ਤੇ ਇਸ ਤਰੀਕੇ ਨਾਲ ਜੀ ਟੋਮੈਟੋ ਕੈਚਅਪ ਦੇ ਨਾਲ ਜਿਹੜਾ ਬਰਗਰ ਬਹੁਤ ਟੇਸਟੀ ਲੱਗੂਗਾ, ਤੁਸੀਂ ਦੇਖ ਸਕਦੇ ਹੋ। ਤੁਸੀਂ ਇਹਨੂੰ ਹਰੀ ਚਟਨੀ ਦੇ ਨਾਲ ਵੀ ਸਰਵ ਕਰ ਸਕਦੇ ਹੋ। ਇਸ ਤਰੀਕੇ ਨਾਲ ਕਿੰਨੇ ਕ੍ਰਿਸਪੀ ਇਹ ਬਣ ਕੇ ਤਿਆਰ ਹੋਏ ਆ ਸਾਰੀਆਂ ਕਿਨਾਰੀਆਂ ਤੋਂ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਿਨਾਂ ਬਰਗਰ ਬਨ ਤੋਂ ਜਿਹੜਾ ਬਰਗਰ ਬਣਾ ਕੇ ਤਿਆਰ ਕਰਾਂਗੇ। ਇਹ ਬਰਗਰ ਝਟਪਟ ਬਣ ਕੇ ਤਿਆਰ ਹੋ ਜਾਊਗਾ ਤੇ ਉਹੀ ਚੀਜ਼ਾਂ ਦੀ ਵਰਤੋਂ ਕਰਾਂਗੇ ਜਿਹੜੀਆਂ ਹਰ ਵਕਤ ਕਿਚਨ ਦੇ ਵਿੱਚ ਹੁੰਦੀਆਂ। ਬਹੁਤ ਹੀ ਕ੍ਰਿਸਪੀ ਤੇ ਟੇਸਟੀ ਜਿਹਾ ਬਰਗਰ ਬਣੂਗਾ। ਤੁਸੀਂ ਇਸ ਬਰਗਰ ਦੀ ਰੈਸਪੀ ਨੂੰ ਸਿੱਖਣ ਦੇ ਲਈ ਇਸ ਵੀਡੀਓ ਦੇ ਨਾਲ ਜੁੜੇ ਰਹੋ ਜੀ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਚਲੋ ਜੀ, ਬਰਗਰ ਦੀ ਰੈਸਪੀ ਬਣਾਉਣੀ ਆਪਾਂ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨੀ ਹੈ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ।
ਸਭ ਤੋਂ ਪਹਿਲਾਂ ਜੀ ਆਪਣੇ ਕੋਲ ਹੈਗੇ ਉਬਲੇ ਹੋਏ ਆਲੂ ਤੇ ਇਹ 5-6 ਆਲੂ ਹੈ। ਚੰਗੇ ਤਰੀਕੇ ਨਾਲ ਉਬਾਲ ਲਿਓ ਆਲੂਆਂ ਨੂੰ ਤੇ ਠੰਡਾ ਕਰ ਲਿਓ। ਦੇਖੋ ਹੁਣ ਆਪਾਂ ਇਹਨਾਂ ਨੂੰ ਮੈਸ਼ ਕਰ ਲਾਂਗੇ ਚੰਗੇ ਤਰੀਕੇ ਨਾਲ ਵੀ ਇਹਦੇ ਵਿੱਚ ਨਾ ਕੋਈ ਟੁਕੜੇ ਨਾ ਰਹਿਣ ਜ਼ਿਆਦਾ। ਤੁਸੀਂ ਮੈਸ਼ਰ ਦੀ ਮਦਦ ਨਾਲ ਵੀ ਮੈਸ਼ ਕਰ ਸਕਦੇ ਹੋ। ਤੇ ਸਾਰੇ ਆਲੂ ਜੀ ਆਪਾਂ ਮੈਸ਼ ਕਰ ਲਏ। ਹੁਣ ਇਹਦੇ ਵਿੱਚ ਆਪਾਂ ਪਿਆਜ਼ ਐਡ ਕਰਾਂਗੇ। ਇਹ ਮੀਡੀਅਮ ਸਾਈਜ਼ ਦੇ 2 ਪਿਆਜ਼ ਆ ਮੇਰੇ ਕੋਲੇ, ਪਰ ਮੈਂ ਸਵਾਦ ਅਨੁਸਾਰ ਹੀ ਇਹਦੇ ਵਿੱਚ ਐਡ ਕਰੂੰਗੀ। ਤੁਸੀਂ ਆਪਣੀ ਇੱਛਾ ਮੁਤਾਬਕ ਹੈ ਜਿਹੜੇ ਪਿਆਜ਼ ਇਹਦੇ ਵਿੱਚ ਐਡ ਕਰ ਸਕਦੇ ਹੋ, ਸਕਿਪ ਵੀ ਕਰ ਸਕਦੇ ਹੋ, ਕੋਈ ਹੋਰ ਸਬਜ਼ੀ ਵੀ ਐਡ ਕਰ ਸਕਦੇ ਹੋ ਜਿਹੜੀ ਤੁਹਾਨੂੰ ਪਸੰਦ ਹੋਈ। ਤੇ ਹੁਣ ਜੀ ਹਰੀਆਂ ਮਿਰਚਾਂ ਐਡ ਕਰ ਦਿਆਂਗੇ। ਇਹਨਾਂ ਨੂੰ ਮੈਂ ਬਰੀਕ ਕੱਟ ਲਿਆ ਸੀਗਾ, ਇਹ ਵੀ ਸਵਾਦ ਅਨੁਸਾਰ ਐਡ ਕਰਾਂਗੇ। ਥੋੜਾ ਜਿਹਾ ਹਰਾ ਧਨੀਆ ਐਡ ਕਰ ਦਿਆਂਗੇ। ਤੇ ਹੁਣ ਜੀ ਨਮਕ ਐਡ ਕਰ ਦਿਆਂਗੇ ਸਵਾਦ ਅਨੁਸਾਰ ਆਪਾਂ। ਤੁਸੀਂ ਕਾਲਾ ਨਮਕ ਵੀ ਐਡ ਕਰ ਸਕਦੇ ਹੋ। ਬਿਲਕੁਲ ਥੋੜਾ ਜਿਹਾ ਭੁੰਨੇ ਹੋਏ ਜੀਰੇ ਦਾ ਪਾਊਡਰ ਐਡ ਕਰ ਦਿਆਂਗੇ। ਬਿਲਕੁਲ ਥੋੜਾ ਜਿਹਾ ਚਾਟ ਮਸਾਲਾ ਐਡ ਕਰ ਦਿਆਂਗੇ ਫਲੇਵਰ ਦੇ ਲਈ। ਲਾਲ ਮਿਰਚਾਂ ਐਡ ਕਰ ਦਿਆਂਗੇ। ਹੁਣ ਸਾਰੇ ਮਸਾਲੇ ਤੇ ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਐਡ ਕਰਤੀਆਂ ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ ਇਸ ਤਰੀਕੇ ਨਾਲ। ਵਧੀਆ ਬਹੁਤ ਹੀ ਟੇਸਟੀ ਚਟਪਟੀ ਜਿਹੀ ਸਟਫਿੰਗ ਬਣ ਗਈ। ਪਰ ਆਪਾਂ ਇਹਦੀਆਂ ਟਿੱਕੀਆਂ ਬਣਾਵਾਂਗੇ ਬਰਗਰ ਦੇ ਲਈ। ਤੇ ਇਸ ਤਰੀਕੇ ਨਾਲ ਜੀ ਸਾਰੀਆਂ ਚੀਜ਼ਾਂ ਮਿਕਸ ਹੋ ਗਈਆਂ, ਬਹੁਤ ਹੀ ਚਟਪਟੇ ਜਿਹੜੇ ਆਲੂ ਬਣ ਕੇ ਤਿਆਰ ਹੋ ਗਏ ਟਿੱਕੀ ਦੇ ਲਈ। ਹੁਣ ਇਹਨਾਂ ਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆ ਤੇ ਹੁਣ ਆਪਾਂ ਦੂਜੀ ਤਿਆਰੀ ਕਰਦੇ ਹਾਂ ਬਰਗਰ ਬਣਾਉਣ ਦੇ ਲਈ। ਆਪਾਂ ਬਿਨਾਂ ਬਰਗਰ ਬਨ ਤੋਂ ਜਿਹੜਾ ਬਰਗਰ ਬਣਾਵਾਂਗੇ। ਤੇ ਇੱਥੇ ਜੀ ਆਪਣੇ ਕੋਲ ਹੈਗਾ ਬੇਸਨ, ਇਹ ਇੱਕ ਕੌਲੀ ਬੇਸਨ ਦੀ ਹੈ। ਤੁਸੀਂ ਮੈਦਾ ਵੀ ਵਰਤ ਸਕਦੇ ਹੋ, ਕੋਰਨ ਸਟਾਰਚ ਵੀ ਵਰਤ ਸਕਦੇ ਹੋ ਤੇ ਚੌਲਾਂ ਦਾ ਆਟਾ ਤੇ ਮੈਦਾ ਮਿਕਸ ਕਰਕੇ ਵੀ ਵਰਤ ਸਕਦੇ ਹੋ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨਮਕ ਐਡ ਕਰਾਂਗੇ ਅੱਧੇ ਕੁ ਚਮਚ ਤੋਂ ਵੀ ਘੱਟ। ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਲਾਲ ਮਿਰਚਾਂ, ਇਹ ਕਸ਼ਮੀਰੀ ਲਾਲ ਮਿਰਚਾਂ ਜ਼ਿਆਦਾ ਕੌੜੀਆਂ ਨਹੀਂ ਹੁੰਦੀਆਂ। ਫਲੇਵਰ ਦੇ ਲਈ ਬਿਲਕੁਲ ਥੋੜਾ ਜਿਹਾ ਚਾਟ ਮਸਾਲਾ, ਤੁਸੀਂ ਕਾਲੀਆਂ ਮਿਰਚਾਂ ਵੀ ਵਰਤ ਸਕਦੇ ਹੋ, ਹਲਦੀ ਵੀ ਵਰਤ ਸਕਦੇ ਹੋ। ਪਹਿਲਾਂ ਸਾਰੇ ਮਸਾਲਿਆਂ ਨੂੰ ਜਿਹੜਾ ਆਪਾਂ ਵੇਸਣ ਦੇ ਨਾਲ ਮਿਕਸ ਕਰ ਲਾਂਗੇ।
ਤੇ ਹੁਣ ਜੀ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਆਪਾਂ ਘੋਲ ਤਿਆਰ ਕਰਾਂਗੇ। ਇਸ ਤਰੀਕੇ ਨਾਲ ਚਮਚ ਦੀ ਮਦਦ ਨਾਲ ਮਿਕਸ ਕਰ ਲਾਂਗੇ। ਜ਼ਿਆਦਾ ਪਾਣੀ ਨਹੀਂ ਐਡ ਕਰਨਾ, ਕਿਉਂਕਿ ਇੱਕੇ ਵਾਰ 'ਚ ਜੇ ਆਪਾਂ ਜ਼ਿਆਦਾ ਪਾਣੀ ਐਡ ਕਰਤਾ ਫਿਰ ਇਹ 'ਚ ਗੰਢਾਂ ਜ਼ਿਆਦਾ ਬਣ ਜਾਣਗੀਆਂ ਤੇ ਉਹਨਾਂ ਨੂੰ ਬਾਅਦ ਵਿੱਚ ਖਤਮ ਕਰਨਾ ਮੁਸ਼ਕਲ ਹੋ ਜਾਊਗਾ। ਇਸ ਤਰੀਕੇ ਨਾਲ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਨਾ ਬੇਸਨ 'ਚ ਜਿਹੜੀਆਂ ਵੀ ਗੰਢਾਂ ਬਣੀਆਂ ਉਹਨਾਂ ਨੂੰ ਆਪਾਂ ਖਤਮ ਕਰ ਦਿਆਂਗੇ। ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਵੀ ਇਹ ਕਿੰਨਾ ਕੁ ਗਾੜਾ ਤੇ ਕਿੰਨਾ ਕੁ ਪਤਲਾ ਘੋਲ ਆ ਜਿਹੜਾ ਆਪਾਂ ਰੱਖਣਾ ਗਾ। ਤੇ ਹੁਣ ਜੀ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਐਡ ਕਰ ਲਿਆ ਤੇ ਸਾਰੀਆਂ ਗੰਢਾਂ ਜਿਹੜੀਆਂ ਉਹ ਵੀ ਖਤਮ ਕਰਤੀਆਂ ਤੇ ਘੋਲ ਨੂੰ ਇਸ ਤਰੀਕੇ ਨਾਲ ਤਿਆਰ ਕਰ ਲਿਆ। ਦੇਖੋ ਇੰਨਾ ਕੁ ਗਾੜਾ ਇਹ ਤੇ ਇੰਨਾ ਕੁ ਪਤਲਾ ਰੱਖਣਾ ਗਾ, ਬਸ ਇਸ ਤੋਂ ਜ਼ਿਆਦਾ ਪਤਲਾ ਨਾ ਕਰਿਓ ਤੇ ਨਾ ਜ਼ਿਆਦਾ ਗਾੜਾ ਬਣਾਇਓ ਤੁਸੀਂ। ਹੁਣ ਇਹਨੂੰ ਵੀ ਆਪਾਂ ਤਿਆਰ ਕਰ ਲਿਆ ਤੇ ਆਪਾਂ ਟਿੱਕੀ ਦੇ ਲਈ ਆਲੂ ਵੀ ਤਿਆਰ ਕਰ ਲਏ। ਤੇ ਹੁਣ ਜਿਹੜਾ ਵੀ ਤੁਸੀਂ ਸਲਾਦ ਐਡ ਕਰਨਾ ਹੋਇਆ, ਟਮਾਟਰ, ਪਿਆਜ਼, ਉਹ ਵੀ ਤੁਸੀਂ ਇਹ ਜਿਹੜੇ ਤਿਆਰ ਕਰਕੇ ਕੱਟ ਕੇ ਰੱਖ ਲੈਣੇ ਆ। ਤੇ ਹੁਣ ਜੀ ਇੱਥੇ ਆਪਣੇ ਕੋਲੇ ਹੈਗਾ ਬ੍ਰੈਡ, ਮੀਡੀਅਮ ਸਾਈਜ਼ ਦੇ ਬ੍ਰੈਡ ਆ ਜਿਹੜੇ ਤੁਸੀਂ ਵਰਤਣੇ ਆ। ਤੇ ਇੱਕ ਬਰਗਰ ਦੇ ਵਿੱਚ ਨਾ ਦੋ ਬ੍ਰੈਡਾਂ ਦੀ ਵਰਤੋਂ ਕਰਾਂਗੇ ਆਪਾਂ। ਤੇ ਹੁਣ ਇਹਨਾਂ ਨੂੰ ਆਪਾਂ ਕੱਟ ਕੇ ਤਿਆਰ ਕਰਾਂਗੇ। ਇਸ ਤਰੀਕੇ ਦੀ ਕੋਈ ਵੀ ਤਿੱਖੀਆਂ ਕਿਨਾਰਿਆਂ ਵਾਲੀ ਕੌਲੀ ਲੈ ਲਿਓ ਤੁਸੀਂ, ਇਹਦੀ ਮਦਦ ਨਾਲ ਜਿਹੜਾ ਆਪਾਂ ਬ੍ਰੈਡਾਂ ਨੂੰ ਕੱਟ ਲਾਂਗੇ। ਇਹਨਾਂ ਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆ ਵੀ ਇਹਨੂੰ ਆਪਾਂ ਆਸਾਨੀ ਨਾਲ ਕੱਟ ਸਕੀਏ। ਤਿੱਖੀਆਂ ਕਿਨਾਰਿਆਂ ਵਾਲਾ ਕੋਈ ਵੀ ਗਲਾਸ, ਕੌਲੀ, ਬਾਟੀ, ਉਹਦੀ ਮਦਦ ਨਾਲ ਬਿਲਕੁਲ ਗੋਲ ਹੈ ਜਿਹੜਾ ਇਸ ਤਰੀਕੇ ਨਾਲ ਬ੍ਰੈਡ ਨੂੰ ਕੱਟ ਲਾਂਗੇ। ਬਿਲਕੁਲ ਇਸ ਤਰੀਕੇ ਨਾਲ ਬ੍ਰੈਡ ਨੂੰ ਹੈ ਜਿਹੜਾ ਆਪਾਂ ਵਧੀਆ ਕੱਟ ਕੇ ਤਿਆਰ ਕਰ ਲੈਣਾ। ਸਾਰੇ ਮੈਂ ਇਸ ਤਰੀਕੇ ਨਾਲ ਕੱਟ ਕੱਟ ਰੱਖ ਲੂੰਗੀ। ਤੇ ਹੁਣ ਜੀ ਇਸ ਤਰੀਕੇ ਨਾਲ ਸਾਰੇ ਬ੍ਰੈਡ ਆ ਜਿਹੜੇ ਆਪਾਂ ਕੱਟ ਲਏ ਆ, ਇਹਨਾਂ ਨੂੰ ਆਪਾਂ ਰੱਖ ਦਿਆਂਗੇ ਸਾਈਡ ਤੇ। ਆਪਾਂ ਨੂੰ ਦੋ ਬ੍ਰੈਡ ਚਾਹੀਦੇ ਆ ਪਹਿਲਾਂ ਇੱਕ ਬਰਗਰ ਦੇ ਲਈ। ਇਸ ਤਰੀਕੇ ਨਾਲ ਇੱਕ ਬ੍ਰੈਡ ਰੱਖਾਂਗੇ ਆਪਾਂ ਤੇ ਇਹਦੇ ਉੱਪਰ ਲਾਵਾਂਗੇ ਜੀ ਸਭ ਤੋਂ ਪਹਿਲਾਂ ਆਪਾਂ ਟੋਮੈਟੋ ਕੈਚਅਪ। ਤੁਸੀਂ ਮਾਇਓਨੀਜ਼ ਵੀ ਲਾ ਸਕਦੇ ਹੋ ਇੱਕ ਸਾਈਡ ਤੇ, ਤੇ ਜਾਂ ਫਿਰ ਟੋਮੈਟੋ ਕੈਚਅਪ ਵੀ ਲਾ ਸਕਦੇ ਹੋ, ਕੋਈ ਚੱਕਰ ਨਹੀਂ। ਜੋ ਵੀ ਸਮਾਨ ਘਰੇ ਹੋਇਆ ਨਾ ਉਹਦੇ ਨਾਲ ਹੀ ਤੁਸੀਂ ਇਹ ਬਰਗਰ ਆ ਜਿਹੜਾ ਬਣਾ ਸਕਦੇ ਹੋ। ਜਿਹੜੇ ਆਪਾਂ ਇਹ ਆਲੂ ਤਿਆਰ ਕਰਕੇ ਰੱਖੇ ਸੀ ਨਾ, ਇਸ ਤਰੀਕੇ ਨਾਲ ਇਹਨਾਂ ਨੂੰ ਇੱਕ ਟਿੱਕੀ ਦੀ ਤਰ੍ਹਾਂ ਬਣਾ ਲਾਂਗੇ। ਨਮਕ ਮਿਰਚ ਤੁਸੀਂ ਇਹਦੇ ਵਿੱਚ ਚੈੱਕ ਕਰ ਲਿਓ ਤੇ ਇਹਨੂੰ ਇਸ ਤਰੀਕੇ ਨਾਲ ਰੱਖ ਦਿਆਂਗੇ। ਕਿਨਾਰਿਆਂ ਤੋਂ ਥੋੜ੍ਹੀ ਥੋੜ੍ਹੀ ਜਗ੍ਹਾ ਰੱਖਾਂਗੇ ਆਪਾਂ। ਬਿਲਕੁਲ ਜਿਹੜਾ ਪੀਸ ਕੱਟਿਆ ਨਾ ਬ੍ਰੈਡ ਦਾ, ਇਹਦੇ ਸਾਈਜ਼ ਦਾ ਨਹੀਂ ਆਪਾਂ ਬਣਾਵਾਂਗੇ ਟਿੱਕੀ ਨੂੰ, ਥੋੜ੍ਹਾ ਜਿਹਾ ਛੋਟਾ ਰੱਖਾਂਗੇ ਇਹਦੇ ਤੋਂ। ਤੇ ਇਹਦੇ ਵਿੱਚ ਆਪਾਂ ਸਲਾਈਸ ਐਡ ਕਰ ਦਿਆਂਗੇ ਇੱਕ ਖੀਰੇ ਦਾ। ਇਸ ਤਰੀਕੇ ਨਾਲ ਤੁਸੀਂ 2-3 ਸਲਾਈਸ ਵੀ ਹੈ ਜਿਹੜੇ ਐਡ ਕਰ ਸਕਦੇ ਹੋ। ਤੇ ਤੁਸੀਂ ਪਿਆਜ਼ ਵੀ ਐਡ ਕਰ ਸਕਦੇ ਹੋ, ਟਮਾਟਰ ਵੀ ਐਡ ਕਰ ਸਕਦੇ ਹੋ, ਜਾਂ ਫਿਰ ਤੁਸੀਂ ਸਾਰੀਆਂ ਚੀਜ਼ਾਂ ਨੂੰ ਸਕਿਪ ਕਰ ਸਕਦੇ ਹੋ, ਇਕੱਲੇ ਆਲੂ ਦੀ ਟਿੱਕੀ ਵਾਲਾ ਬਰਗਰ ਵੀ ਬਣਾ ਸਕਦੇ ਹੋ। ਤੇ ਹੁਣ ਜੀ ਇਸ ਤੇ ਮੈਂ ਲਾਉਂਗੀ ਹਰੀ ਚਟਨੀ ਥੋੜ੍ਹੀ ਜਿਹੀ। ਜੇ ਤੁਹਾਨੂੰ ਜ਼ਿਆਦਾ ਚਟਪਟਾ ਬਰਗਰ ਪਸੰਦ ਹੋਇਆ ਫਿਰ ਤੁਸੀਂ ਹਰੀ ਚਟਨੀ ਹੈ ਜਿਹੜੀ ਲਾ ਸਕਦੇ ਹੋ। ਜੇ ਬੱਚਿਆਂ ਲਈ ਸਪੈਸ਼ਲ ਬਣਾਉਣਾ ਹੋਇਆ ਫਿਰ ਤੁਸੀਂ ਟੋਮੈਟੋ ਕੈਚਅਪ ਹੀ ਐਡ ਕਰਿਓ। ਤੇ ਇਹਨੂੰ ਇਹਦੇ ਉੱਪਰ ਇਸ ਤਰੀਕੇ ਨਾਲ ਰੱਖ ਦਿਆਂਗੇ, ਹਲਕੇ ਜਿਹੇ ਹੱਥਾਂ ਨਾਲ ਪ੍ਰੈਸ ਕਰ ਦਿਆਂਗੇ ਕਿਉਂਕਿ ਬ੍ਰੈਡ ਆ ਜਿਹੜੇ ਬਹੁਤ ਨਰਮ ਹੁੰਦੇ ਆ, ਟੁੱਟ ਸਕਦੇ ਆ। ਸਾਰਿਆਂ ਨੂੰ ਪਹਿਲਾਂ ਇਸ ਤਰੀਕੇ ਨਾਲ ਨਾ ਆਪਾਂ ਤਿਆਰ ਕਰਕੇ ਰੱਖ ਲਾਂਗੇ। ਦੇਖੋ ਸਾਰੇ ਬਰਗਰ ਜੀ ਇਸ ਤਰੀਕੇ ਨਾਲ ਜਿੰਨੇ ਵੀ ਆਪਾਂ ਬਣਾਉਣੇ ਹੋਏ ਨਾ, ਆਪਾਂ ਤਿਆਰ ਕਰ ਲਏ। ਇੱਕ ਦੇ ਵਿੱਚ ਮੈਂ ਹਰੀ ਚਟਨੀ ਲਾ ਲਈ ਹੈ, ਦੂਜਿਆਂ 'ਚ ਟੋਮੈਟੋ ਕੈਚਅਪ ਵੀ ਐਡ ਕੀਤੀ ਆ। ਹੁਣ ਇੱਧਰ ਆਪਣੇ ਕੋਲ ਇਹ ਘੋਲ ਵੀ ਤਿਆਰ ਹੈ ਤੇ ਆਪਾਂ ਇਹ ਬਰਗਰ ਬਣਾਉਣੇ ਸਟਾਰਟ ਕਰਦੇ ਹਾਂ। ਤੇ ਹੁਣ ਜੀ ਇਸ ਤਰੀਕੇ ਨਾਲ ਨਾ ਇੱਕ ਬਰਗਰ ਨੂੰ ਆਪਾਂ ਉਠਾ ਕੇ ਆ ਜਿਹੜਾ ਇਸ ਘੋਲ ਦੀ ਕੋਟਿੰਗ ਕਰ ਦਿਆਂਗੇ ਤੇ ਇਸ ਤਰੀਕੇ ਨਾਲ ਘੋਲ ਦੇ ਵਿੱਚ ਭਿਉਂ ਲਾਂਗੇ। ਦੇਖੋ, ਚੰਗੇ ਤਰੀਕੇ ਨਾਲ ਕੋਟਿੰਗ ਹੋ ਗਈ ਹੈ। ਜ਼ਿਆਦਾ ਸਮਾਂ ਤੁਸੀਂ ਭਿਉਂ ਕੇ ਨਾ ਰੱਖਿਓ, ਫਿਰ ਇਹ ਟੁੱਟ ਸਕਦਾ। ਇੱਧਰ ਆਪਣੇ ਕੋਲੇ ਹੈਗਾ ਬ੍ਰੈਡ ਕ੍ਰਮ ਤੇ ਇਸ ਤਰੀਕੇ ਨਾਲ ਇੱਕ ਸੁੱਕਾ ਹੱਥ ਰੱਖਾਂਗੇ ਆਪਾਂ, ਕਿਉਂਕਿ ਬ੍ਰੈਡ ਕ੍ਰਮ ਹੈ ਜਿਹੜਾ ਫਿਰ ਉਹ ਖਰਾਬ ਹੋ ਸਕਦਾ। ਤੇ ਇਹਦੀ ਆਪਾਂ ਚੰਗੇ ਤਰੀਕੇ ਨਾਲ ਨਾ ਕੋਟਿੰਗ ਕਰ ਦਿਆਂਗੇ ਇਹਦੇ ਤੇ। ਜਿਹੜੀਆਂ ਆਪਾਂ ਬ੍ਰੈਡ ਦੀਆਂ ਸਾਈਡਾਂ ਕੱਢੀਆਂ ਸੀ ਨਾ, ਤੁਸੀਂ ਉਹਨਾਂ ਨੂੰ ਵੀ ਮਿਕਸੀ ਦੇ ਵਿੱਚ ਐਡ ਕਰਕੇ ਜਿਹੜਾ ਬ੍ਰੈਡ ਕ੍ਰਮ ਬਣਾ ਸਕਦੇ ਹੋ। ਪਰ ਮੇਰੇ ਕੋਲ ਇਹ ਬਾਜ਼ਾਰ ਵਾਲਾ ਡਰਾਈ ਬ੍ਰੈਡ ਕ੍ਰਮ ਵੀ ਸੀਗਾ, ਇਹ ਵੀ ਆਸਾਨੀ ਨਾਲ ਮਾਰਕੀਟ 'ਚੋਂ ਮਿਲ ਜਾਂਦਾ। ਤੇ ਚੰਗੇ ਤਰੀਕੇ ਨਾਲ ਕੋਟਿੰਗ ਹੋ ਗਈ ਹੈ ਜੀ। ਕਿਨਾਰੀਆਂ ਤੇ ਵੀ ਆਪਾਂ ਚੰਗੇ ਤਰੀਕੇ ਨਾਲ ਇਸ ਤਰੀਕੇ ਨਾਲ ਕੋਟਿੰਗ ਕਰ ਦਿਆਂਗੇ। ਇਸ ਤਰ੍ਹਾਂ ਜੀ ਬਰਗਰ ਨੂੰ ਆਪਾਂ ਤਿਆਰ ਕਰ ਲਿਆ, ਚੰਗੇ ਤਰੀਕੇ ਨਾਲ ਬ੍ਰੈਡ ਕ੍ਰਮ ਦੀ ਕੋਟਿੰਗ ਕਰਤੀ ਇਹਦੇ ਤੇ। ਤੇ ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਰੱਖ ਦਿਆਂਗੇ। ਸਾਰੇ ਸੇਮ ਇਸੇ ਤਰੀਕੇ ਨਾਲ ਪਹਿਲਾਂ ਆਪਾਂ ਤਿਆਰ ਕਰ ਕਰ ਰੱਖ ਲਾਂਗੇ। ਤੇ ਇਸ ਤਰੀਕੇ ਨਾਲ ਜੀ ਸਾਰੇ ਬਰਗਰ ਆਪਾਂ ਤਿਆਰ ਕਰ ਲਏ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲੈਂਦੇ ਆ। ਤੇ ਇਸ ਤਰੀਕੇ ਨਾਲ ਜੀ ਹੁਣ ਬਰਗਰਾਂ ਨੂੰ ਆਪਾਂ ਫਰਾਈ ਕਰ ਲੈਂਦੇ ਆ। ਇਧਰ ਤੇਲ ਹੈ ਜਿਹੜਾ ਆਪਾਂ ਪੈਨ ਦੇ ਵਿੱਚ ਗਰਮ ਕਰ ਲਿਆ ਤੇ ਇਸ ਤਰੀਕੇ ਨਾਲ ਆਪਾਂ ਇੱਕ ਹੀ ਹੈ ਜਿਹੜਾ ਪਹਿਲਾਂ ਫਰਾਈ ਕਰਾਂਗੇ, ਕਿਉਂਕਿ ਮੇਰੇ ਕੋਲ ਪੈਨ ਛੋਟਾ ਹੈਗਾ। ਫਿਰ ਆਪਾਂ ਇਹਦੀ ਸਾਈਡ ਨੂੰ ਵੀ ਚੇਂਜ ਕਰਾਂਗੇ। ਉੱਪਰੋਂ ਆਪਾਂ ਪਾ ਦਿਆਂਗੇ ਤੇਲ ਇਸ ਤਰੀਕੇ ਨਾਲ। ਤੇ ਜਦੋਂ ਆਪਾਂ ਨੂੰ ਲੱਗਿਆ ਨਾ ਵੀ ਥੋੜਾ ਜਿਹਾ ਇਹ ਗੋਲਡਨ ਹੋਣ ਲੱਗ ਗਿਆ, ਉਦੋਂ ਆਪਾਂ ਇਹਦੀ ਸਾਈਡ ਹੈ ਜਿਹੜੀ ਉਹ ਪਲਟ ਦਿਆਂਗੇ। ਬਹੁਤ ਹੀ ਵਧੀਆ ਇਹ ਕ੍ਰਿਸਪੀ ਬਣਨਾ ਸਟਾਰਟ ਹੋ ਜਾਊਗਾ, ਤੁਸੀਂ ਦੇਖ ਸਕਦੇ ਹੋ। ਤੇ ਤੁਸੀਂ ਇਹਨਾਂ ਨੂੰ ਡਾਲਡਾ ਘਿਓ 'ਚ ਵੀ ਫਰਾਈ ਕਰ ਸਕਦੇ ਹੋ, ਸਰੋਂ ਦੇ ਤੇਲ 'ਚ ਵੀ ਫਰਾਈ ਕਰ ਸਕਦੇ ਹੋ ਜਾਂ ਫਿਰ ਰਿਫਾਈਂਡ ਤੇਲ 'ਚ। ਤੇ ਫਲੇਮ ਹੈ ਜਿਹੜੀ ਉਹ ਘੱਟ ਨਹੀਂ ਹੋਣੀ ਚਾਹੀਦੀ, ਨਾ ਤੇਲ ਘੱਟ ਗਰਮ ਹੋਣਾ ਚਾਹੀਦਾ, ਨਹੀਂ ਫਿਰ ਇਹ ਕ੍ਰਿਸਪੀ ਨਹੀਂ ਬਣਨੇ, ਇਹ ਤੇਲ ਪੀ ਜਾਣਗੇ ਤੇ ਨਰਮ ਬਣ ਜਾਣਗੇ। ਸੋ ਇਸ ਤਰੀਕੇ ਨਾਲ ਇਹਨੂੰ ਗੋਲਡਨ ਬਣਾ ਕੇ ਆ ਜਿਹੜਾ ਆਪਾਂ ਤਿਆਰ ਕਰ ਲਾਂਗੇ। ਬਹੁਤ ਹੀ ਵਧੀਆ ਇਹਦਾ ਕਲਰ ਆਉਣ ਲੱਗ ਗਿਆ। ਬਹੁਤ ਹੀ ਘੱਟ ਸਮੇਂ 'ਚ ਤੇ ਸਭ ਤੋਂ ਜ਼ਿਆਦਾ ਟੇਸਟੀ ਬਰਗਰ ਬਣ ਜਾਣਗੇ ਇਹ, ਨਾ ਬਰਗਰ ਬਨ ਦੀ ਜ਼ਰੂਰਤ ਹੈ ਆਪਾਂ ਨੂੰ ਜੀ। ਤੇ ਇਸ ਤਰੀਕੇ ਨਾਲ ਜੀ ਬਰਗਰ ਹੈ ਜਿਹੜਾ ਆਪਣਾ ਬਣ ਕੇ ਤਿਆਰ ਹੋ ਗਿਆ। ਕਿੰਨਾ ਵਧੀਆ ਦੇਖੋ ਇਹਦਾ ਕਲਰ ਆਇਆ ਤੇ ਕਿੰਨਾ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋ ਗਿਆ। ਇਹਨੂੰ ਆਪਾਂ ਪਲੇਟ 'ਚ ਕੱਢ ਕੇ ਰੱਖ ਲੈਂਦੇ ਆ। ਗਰਮਾ ਗਰਮ ਨੂੰ ਤੁਸੀਂ ਸਰਵ ਕਰ ਸਕਦੇ ਹੋ। ਸੇਮ ਇਸੇ ਤਰੀਕੇ ਨਾਲ ਦੂਜੇ ਵੀ ਬਣਾ ਲੈਂਦੇ ਆ ਜੀ ਆਪਾਂ। ਤੇ ਹੁਣ ਜੀ ਇਸ ਤਰੀਕੇ ਨਾਲ ਆਹ ਬਰਗਰ ਵੀ ਆਪਾਂ ਫਰਾਈ ਕਰ ਲੈਂਦੇ ਆ। ਇਹਨਾਂ ਨੂੰ ਦੋਨਾਂ ਨੂੰ ਆ ਜਿਹੜਾ ਮੈਂ ਪੈਨ ਦੇ ਵਿੱਚ ਫਰਾਈ ਕਰ ਲੂੰਗੀ। ਤੇ ਇਸ ਤਰੀਕੇ ਨਾਲ ਜਿਹੜਾ ਆਪਾਂ ਇਹਨਾਂ ਨੂੰ ਕ੍ਰਿਸਪੀ ਹੋਣ ਦੇਵਾਂਗੇ। ਕਈ ਵਾਰ ਨਾ ਬਹੁਤ ਜ਼ਿਆਦਾ ਮਨ ਕਰਦਾ ਹੁੰਦਾ, ਘਰੇ ਬੱਚੇ ਕਹਿ ਦਿੰਦੇ ਵੀ ਅਸੀਂ ਬਰਗਰ ਖਾਣਾ, ਜਾਂ ਆਪਣਾ ਵੀ ਮਨ ਕਰਦਾ, ਕਿਉਂਕਿ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਬਰਗਰ ਸਭ ਨੂੰ ਪਸੰਦ ਹੁੰਦੇ ਆ ਤੇ ਮਨ ਕਰਦਾ ਵੀ ਆਪਾਂ ਬਰਗਰ ਖਾਈਏ, ਪਰ ਬਰਗਰ ਬਨ ਹੈ ਜਿਹੜਾ ਉਹ ਆਸਾਨੀ ਨਾਲ ਨਹੀਂ ਮਿਲਦਾ ਤੇ ਫਿਰ ਆਪਾਂ ਨੂੰ ਹੋਰ ਵੀ ਬਹੁਤ ਜ਼ਿਆਦਾ ਚੀਜ਼ਾਂ ਜਿਹੜੀਆਂ ਤਿਆਰ ਕਰਨੀਆਂ ਪੈਂਦੀਆਂ। ਇਸ ਕਰਕੇ ਬ੍ਰੈਡ ਆਸਾਨੀ ਨਾਲ ਮਿਲ ਜਾਂਦੇ ਆ ਤੇ ਇਹ ਬਰਗਰ ਦੀ ਰੈਸਪੀ ਨਾ ਤੁਸੀਂ ਆਸਾਨੀ ਨਾਲ ਤਿਆਰ ਕਰ ਲਓਗੇ। ਬਹੁਤ ਜ਼ਿਆਦਾ ਟੇਸਟੀ ਬਰਗਰ ਬਣ ਕੇ ਤਿਆਰ ਹੋਊਗਾ। ਸੋ ਜ਼ਰੂਰ ਇਸ ਰੈਸਪੀ ਨੂੰ ਤੁਸੀਂ ਘਰੇ ਟਰਾਈ ਕਰਿਓ ਜੀ। ਤੇ ਇਸ ਤਰੀਕੇ ਨਾਲ ਜੀ ਆਪਾਂ ਮੀਡੀਅਮ ਫਲੇਮ ਤੇ ਮੀਡੀਅਮ ਜਿਹੇ ਗਰਮ ਤੇਲ ਦੇ ਵਿੱਚ ਜਿਹੜਾ ਇਹਨਾਂ ਨੂੰ ਕ੍ਰਿਸਪੀ ਬਣਾ ਕੇ ਤਿਆਰ ਕਰ ਲਾਂਗੇ।
ਤੇ ਇਸ ਤਰੀਕੇ ਨਾਲ ਜੀ ਸਾਰੇ ਬਰਗਰ ਆ ਜਿਹੜੇ ਆਪਾਂ ਤਿਆਰ ਕਰ ਲਏ ਆ। ਬਹੁਤ ਹੀ ਵਧੀਆ ਕ੍ਰਿਸਪੀ ਇਹ ਗਰਮਾ ਗਰਮ ਬਣ ਕੇ ਹੋ ਗਿਆ ਤਿਆਰ। ਤੇ ਆਪਾਂ ਇਹਨਾਂ ਨੂੰ ਸਰਵ ਕਰ ਲਾਂਗੇ ਟੋਮੈਟੋ ਕੈਚਅਪ ਦੇ ਨਾਲ, ਹਰੀ ਚਟਨੀ ਦੇ ਨਾਲ, ਬਹੁਤ ਟੇਸਟੀ ਲੱਗਣਗੇ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ। ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਹੁਣ ਜੀ ਇਸ ਤਰੀਕੇ ਨਾਲ ਬਰਗਰ ਆ ਜਿਹੜੇ ਆਪਾਂ ਸਰਵ ਕਰ ਲੈਂਦੇ ਆ ਗਰਮਾ ਗਰਮ। ਤੇ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਕਿੰਨੇ ਕ੍ਰਿਸਪੀ ਇਹ ਬਣ ਕੇ ਤਿਆਰ ਹੋਏ ਆ, ਸਾਰੀਆਂ ਕਿਨਾਰੀਆਂ ਤੋਂ ਵੀ ਬਹੁਤ ਵਧੀਆ। ਤੇ ਇਸ ਤਰੀਕੇ ਨਾਲ ਜੀ ਇੱਕ ਬਰਗਰ ਮੈਂ ਤੁਹਾਨੂੰ ਕੱਟ ਕੇ ਵੀ ਦਿਖਾਉਣੀ ਹੈ। ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਵਧੀਆ ਬਰਗਰ ਹੈ ਜਿਹੜਾ ਤਿਆਰ ਹੋ ਗਿਆ। ਤੇ ਇਸ ਤਰੀਕੇ ਨਾਲ ਜੀ ਟੋਮੈਟੋ ਕੈਚਅਪ ਦੇ ਨਾਲ ਜਿਹੜਾ ਬਰਗਰ ਬਹੁਤ ਟੇਸਟੀ ਲੱਗੂਗਾ, ਤੁਸੀਂ ਦੇਖ ਸਕਦੇ ਹੋ। ਤੁਸੀਂ ਇਹਨੂੰ ਹਰੀ ਚਟਨੀ ਦੇ ਨਾਲ ਵੀ ਸਰਵ ਕਰ ਸਕਦੇ ਹੋ।